ਠੰਡ ਦਾ ਮੌਸਮ ਆ ਗਿਆ ਹੈ ਤੇ ਬਹੁਤ ਸਾਰੇ ਲੋਕ ਸਵੇਰੇ ਨਹਾਉਣ ਦੇ ਲਈ, ਪਾਣੀ ਗਰਮ ਕਰਨ ਦੇ ਲਈ ਗੀਜ਼ਰ ਦੀ ਵਰਤੋਂ ਕਰਦੇ ਨੇ, ਪਰ ਗੀਜ਼ਰ ਦੀ ਵਰਤੋਂ ਕਰਨਾ ਕਈ ਵਾਰ ਹਾਦਸਿਆਂ ਦਾ ਕਾਰਨ ਵੀ ਬਣ ਜਾਂਦਾ ਹੈ। ਗੌਰਤਲਬ ਹੈ ਕਿ ਭਾਰਤ 'ਚ ਦੱਖਣੀ ਭਾਰਤ ਦੇ ਮੁਕਾਬਲੇ ਉੱਤਰੀ ਭਾਰਤ 'ਚ ਜ਼ਿਆਦਾ ਠੰਡ ਪੈਂਦੀ ਹੈ ਤੇ ਇੱਥੇ ਠੰਡ ਜਲਦੀ ਵੀ ਆਉਂਦੀ ਹੈ, ਪਰ ਇਸ ਵਾਰ ਠੰਡ ਦੇ ਆਉਣ ਦੇ ਵਿੱਚ ਆਮ ਦੇ ਨਾਲੋਂ ਵੱਧ ਸਮਾਂ ਲੱਗਾ, ਪਰ ਨਵੰਬਰ ਮਹੀਨੇ ਦੇ ਵਿੱਚ ਲੋਕਾਂ ਨੂੰ ਠੰਡ ਮਹਿਸੂਸ ਹੋਣੀ ਸ਼ੁਰੂ ਹੋ ਗਈ ਹੈ। ਜਿਹੜੇ ਲੋਕ ਸਵੇਰੇ ਜਲਦੀ ਨਹਾਉਂਦੇ ਨੇ, ਉਹਨਾਂ ਦੇ ਲਈ ਪਰੇਸ਼ਾਨੀਆਂ ਵੀ ਖੜੀਆਂ ਹੋ ਗਈਆਂ ਨੇ। ਠੰਡੇ ਪਾਣੀ ਨਾਲ ਨਹਾਉਣਾ ਬਹੁਤ ਮੁਸ਼ਕਿਲ ਹੈ, ਇਸ ਲਈ ਲੋਕ ਗਰਮ ਪਾਣੀ ਕਰਨ ਦੇ ਲਈ ਗੀਜ਼ਰ ਦੀ ਵਰਤੋਂ ਕਰਦੇ ਨੇ। ਪਰ ਗੀਜ਼ਰ ਦੀ ਵਰਤੋਂ ਕਰਦੇ ਸਮੇਂ ਤੁਹਾਨੂੰ ਬਹੁਤ ਸਾਰੀਆਂ ਸਾਵਧਾਨੀਆਂ ਵਰਤਣ ਦੀ ਲੋੜ ਹੈ, ਕਿਉਂਕਿ ਤੁਸੀਂ ਕਈ ਵਾਰ ਵੇਖਿਆ ਹੋਣਾ ਕਿ ਗੀਜ਼ਰ ਦੇ ਕਰਕੇ ਕਈ ਹਾਦਸੇ ਵੀ ਹੋ ਜਾਂਦੇ ਨੇ। ਇਸ ਦੇ ਲਈ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਗੀਜ਼ਰ ਦੀ ਵਰਤੋਂ ਕਰਦੇ ਸਮੇਂ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਤਾਂ ਕਿ ਇਹਨਾਂ ਹਾਦਸਿਆਂ ਤੋਂ ਬਚਿਆ ਜਾ ਸਕੇ। ਸਭ ਤੋਂ ਪਹਿਲਾਂ ਤਾਂ ਗੀਜ਼ਰ ਨੂੰ ਚਾਲੂ ਕਰ ਦਿਓ, ਪਰ ਕੁਝ ਮਿੰਟਾਂ ਦੇ ਵਿੱਚ ਹੀ ਪਾਣੀ ਗਰਮ ਹੋ ਜਾਂਦਾ ਹੈ, ਜਿਸ ਨਾਲ ਤੁਸੀਂ ਆਸਾਨੀ ਨਾਲ ਨਹਾ ਸਕਦੇ ਹੋ। ਪਰ ਕਈ ਵਾਰ ਗੀਜ਼ਰ ਔਨ ਕਰਨ ਤੋਂ ਬਾਅਦ ਲੋਕ ਕਾਫੀ ਦੇਰ ਤੱਕ ਇਸ ਨੂੰ ਬੰਦ ਨਹੀਂ ਕਰਦੇ, ਇਹ ਲੰਬੇ ਸਮੇਂ ਤੱਕ ਚਾਲੂ ਰਹਿੰਦਾ ਹੈ। ਅਜਿਹੇ ਮਾਮਲਿਆਂ 'ਚ ਦੇਖਿਆ ਗਿਆ ਹੈ ਕਿ ਕਈ ਵਾਰ ਗੀਜ਼ਰ ਬਲਾਸਟ ਵੀ ਹੋ ਜਾਂਦਾ ਹੈ। ਇਸ ਲਈ ਜਦੋਂ ਵੀ ਤੁਸੀਂ ਗੀਜ਼ਰ ਦੀ ਵਰਤੋਂ ਕਰਦੇ ਹੋ ਤਾਂ ਉਦੋਂ ਧਿਆਨ ਰੱਖੋ ਕਿ ਇਹ ਗੀਜ਼ਰ ਜ਼ਿਆਦਾ ਦੇਰ ਤੱਕ ਔਨ ਨਾ ਰਹੇ। ਇਸ ਦੇ ਵਿਚਕਾਰ ਗੀਜ਼ਰ ਨੂੰ ਬੰਦ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਕਸਰ ਲੋਕ ਕੁਝ ਪੈਸੇ ਬਚਾਉਣ ਦੇ ਲਈ ਸਸਤੇ ਗੀਜ਼ਰ ਖਰੀਦ ਲੈਂਦੇ ਨੇ, ਜਿਸ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਲਈ ਕਾਫੀ ਮੁਸ਼ਕਲਾਂ ਪੈਦਾ ਹੋ ਜਾਂਦੀਆਂ ਨੇ, ਕਿਉਂਕਿ ਸਥਾਨਕ ਕੰਪਨੀਆਂ ਦੇ ਗੀਜ਼ਰਾਂ ਦੇ ਵਿੱਚ ਅਕਸਰ ਸੇਫਟੀ ਸਟੈਂਡਰਡ ਦਾ ਧਿਆਨ ਨਹੀਂ ਰੱਖਿਆ ਜਾਂਦਾ ਤੇ ਅਜਿਹੇ ਗੀਜ਼ਰਾਂ ਦੇ ਖਰਾਬ ਹੋਣ ਦੀ ਸੰਭਾਵਨਾ ਜ਼ਿਆਦਾ ਵੀ ਹੁੰਦੀ ਹੈ। ਇਹਨਾਂ ਨਾਲ ਕੋਈ ਹਾਦਸਾ ਵਾਪਰਨ ਦਾ ਡਰ ਵੀ ਬਣਿਆ ਰਹਿੰਦਾ ਹੈ। ਇਸ ਦੇ ਲਈ ਜਦੋਂ ਤੁਸੀਂ ਗੀਜ਼ਰ ਖਰੀਦਦੇ ਹੋ ਤਾਂ ਜਾਂਚ ਕਰੋ ਕਿ ਤੁਸੀਂ ਜ਼ਰੂਰ ਚੈੱਕ ਕਰੋ ਕਿ ਕੰਪਨੀ ਸਰਟੀਫਾਈਡ ਹੈ ਜਾਂ ਨਹੀਂ। ਬਾਥਰੂਮ ਦੇ ਵਿੱਚ ਗੀਜ਼ਰ ਨੂੰ ਸਹੀ ਜਗ੍ਹਾ ਤੇ ਫਿੱਟ ਕਰਵਾਉਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਗੀਜ਼ਰ ਕਾਰਨ ਹੋਣ ਵਾਲੇ ਹਾਦਸੇ ਕਈ ਵਾਰ ਗੀਜ਼ਰ ਪਾਣੀ ਵਿੱਚ ਡਿੱਗਣ ਕਰਕੇ ਵਾਪਰਦੇ ਨੇ। ਇਸ ਦੇ ਲਈ ਤੁਹਾਨੂੰ ਬਾਥਰੂਮ ਦੇ ਵਿੱਚ ਗੀਜ਼ਰ ਉੱਪਰ ਵੱਲ ਲਗਾਉਣਾ ਚਾਹੀਦਾ ਹੈ, ਜਿਸ ਨਾਲ ਉਹ ਪਾਣੀ ਨਾਲ ਨਾ ਲੱਗ ਸਕੇ। ਤਾਂ ਇਹਨਾਂ ਚੀਜ਼ਾਂ ਦਾ ਤੁਹਾਨੂੰ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਠੰਡ ਦੇ ਵਿੱਚ ਅਕਸਰ ਹੀ ਗੀਜ਼ਰ ਦੇ ਕਰਕੇ ਹਾਦਸੇ ਵਾਪਰ ਜਾਂਦੇ ਨੇ।